ਸਵਾਗਤ ਹੈ ਜੀ ਤੁਹਾਡਾ ਨਵੀਂ ਵੀਡੀਓ 'ਚ, ਡਾਊਨ ਟੀਮ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਆਏ ਹੋਏ ਨਾਨਕੀ। ਇੱਧਰ ਉਰੇ ਆ, ਉਰੇ ਲਿਆ, ਤੁਹਾਨੂੰ ਦਿਖਾਉਣੇ ਹੈਗੇ ਨੂਰੀ ਨਾਲ ਮਿਲਾਉਣੇ ਆ ਤੁਹਾਨੂੰ, ਨੂਰੀ ਤੇ ਪ੍ਰਭ ਨਾਲ। ਕਿਵੇਂ ਆ ਪ੍ਰਭ, ਠੀਕ ਆ?
ਪੂਰਾ ਵਧੀਆ ਵੀਰੇ।
ਤੇ ਅੱਜ ਤੁਹਾਨੂੰ ਨੂਰੀ ਆ ਨੂਰੀ ਲੈ ਆਂਦੀ ਹੈਗੀ ਪ੍ਰਭ ਨੂੰ, ਪ੍ਰਭ ਨੂੰ ਨੂਰੀ ਲਿਆਤੀ ਆਪਾਂ ਨਾਲੇ ਖੇਡਣ ਨੂੰ ਵਧੀਆ।
ਆਹ ਸਾਡੀ ਹੈਗੀ ਆ ਨੂਰੀ।
ਤੇ ਬਹੁਤ ਸਿਸਟਮ ਬਹੁਤ ਵਿਚਾਰੀ ਨੂਰੀ, ਅੱਖਾਂ ਬਹੁਤ ਘੈਂਟ ਇਹਦੀਆਂ, ਨੀਲੀਆਂ ਅੱਖਾਂ, ਨੀਲੀਆਂ।
ਅੱਖਾਂ ਦੇਖੋ ਵੀਰੇ ਨੀਲੇ, ਪਿਓਰ ਹਸਕੀ ਆ ਵੀਰੇ, ਵਾਈਟ।
ਹਾਂ
ਇੱਕ ਪਰਸੈਂਟ ਵੀ ਇਹਦਾ ਸਰੀਰ ਕਾਲਾ ਨਹੀਂ ਰਹੂਗਾ ਵੀਰੇ।
ਹਾਂ, ਥੋੜ੍ਹਾ ਜਿਹਾ ਨਾ ਲਾਊਡਲੀ ਬੋਲਿਓ, ਉੱਚੀ ਬੋਲਿਓ ਵੀ ਜਿਹੜਾ ਬੋਲਣਾ।
ਥੋੜੇ ਥੋੜਾ ਵੀਰੇ ਕਾਲਾ, ਜਿਵੇਂ ਉਹ 'ਚ ਕਾਲੇ ਥੱਬੇ ਹੁੰਦੇ ਤੇ ਕਾਲੇ ਥੱਬੇ ਦੇ ਪਿਓਰ ਵਾਈਟ ਆ ਵੀਰੇ।
ਹਾਂ, ਠੀਕ ਆ।
ਆਹ ਦੇਖ ਲਓ, ਅੱਖ ਨੀਲੀ ਅੱਖ ਆ ਇਹਦੇ ਵੀਰੇ, ਪੂਰੀਆਂ ਪਿਓਰ ਆ ਇਹ।
ਤੇ ਤੁਸੀਂ ਦੱਸ ਦਿਓ ਸਾਰਾ ਕੁਛ ਵੀ ਕਿਵੇਂ ਆਏ ਸੀਗੇ, ਕਿੱਦਣ ਆਏ ਸੀ ਤੁਸੀਂ?
ਇਹ ਅਸੀਂ ਵੀਰੇ ਕੱਲ੍ਹ ਆਏ ਸੀਗੇ ਤੇ ਅਸੀਂ ਦੇਖਿਆ ਕਿ ਤੁਸੀਂ ਨੂਰੀ ਲਿਆਂਦੀ ਆਏ ਦੋਸਤੋ।
ਠੀਕ ਆ, ਠੀਕ ਹੈ। ਤੇ ਉਹ ਪਤੰਗ ਪਤੰਗ ਚੜਾ ਲਏ?
ਹਾਂ ਵੀਰੇ, ਅੱਜ ਫੇਰ ਚੜਾਵਾਂਗੇ, ਫਿਰ ਉਹ ਵੀ ਵਲੋਗ ਮਿਲੂਗਾ ਸਾਡੇ ਚੈਨਲ ਤੇ।
ਹਾਂ, ਬਣੇ ਰਹੋ ਤੁਹਾਡੇ ਵੀਡੀਓ
ਸਾਡੇ ਚੈਨਲ ਤੇ ਬਣੇ ਰਹੋ। ਤੇ ਅਸੀਂ ਰਾਤ ਗਏ ਸੀਗੇ ਨਹਿਰ ਤੇ, ਉਹਦੀ ਵੀਡੀਓ ਅਸੀਂ ਪਾਵਾਂਗੇ, ਤੁਸੀਂ ਉਹ ਵੀ ਦੇ ਜ਼ਰੂਰ ਦੇਖਿਓ। ਤੇ ਆਹ ਸਾਡੇ ਹੈਗੇ ਨੂਰੀ, ਤੇ ਇਹਨੂੰ ਸਾਰੇ ਜਣੇ ਵੱਧ ਤੋਂ ਵੱਧ ਜਿੰਨਾ ਹੋ ਸਕੇ ਉਹਨਾਂ ਪਿਆਰ ਦੇਣਾ।
ਡਾਊਨ। ਹਾਂ, ਤੇ ਪਤੰਗ ਦਾ ਵੀ ਤੁਹਾਨੂੰ ਬਲੌਗ ਪਾਵਾਂਗੇ ਸਾਰਾ ਸਿਸਟਮ।
ਪਤੰਗ ਦਾ ਵੀ ਤੁਹਾਨੂੰ ਬਲੌਗ ਦਿਖਾਵਾਂਗੇ ਅਸੀਂ, ਸ਼ਾਰਟਸ ਬਣਾਵਾਂਗੇ, ਫਨੀ ਸ਼ਾਰਟਸ।
ਹਜੇ ਹਵਾ ਨਹੀਂ ਚੱਲ ਰਹੀ, ਤੁਹਾਨੂੰ ਇੱਧਰ ਦਿਖਾ ਦਈਏ। ਇੱਧਰ ਕੋਈ ਵੀ ਹਜੇ ਕੋਈ ਪਤੰਗ ਨਹੀਂ ਚੜ੍ਹ ਰਿਹਾ ਪਿਆ। ਇੱਧਰ ਅਸੀਂ ਕੋਠੇ 'ਤੇ ਸੀਗੇ ਹੁਣ, ਤੇ ਹਜੇ ਕੋਈ ਪਤੰਗ ਹਜੇ ਚੜ੍ਹਨ ਲੱਗੇ ਨਹੀਂ ਗੇ। ਤੇ ਇਹ ਅਸੀਂ ਇਸ ਨੂਰੀ ਨੂੰ ਦਿਖਾਉਣਾ ਸੀਗਾ ਤੁਹਾਨੂੰ। ਨੂਰੀ ਨਾਲੇ ਵਿਚਾਰੀ ਕਹਿੰਦੀ ਵੀਡੀਓ ਪਾ ਦੇ ਇਹਦੀ ਵਿਚਾਰੀ ਦੀ, ਨਵੇਂ ਲਿਆਂਦੇ ਵਿਚਾਰੀ ਦੀ, ਹੈ ਨਾ। ਆਹ ਤੁਹਾਨੂੰ ਨੂਰੀ ਦੀ ਹੁਣ ਪਹਿਲਾਂ ਉਹ ਦਿਖਾਈ ਸੀਗੀ, ਹੁਣ ਤੁਹਾਨੂੰ ਭਾਈ ਦੀ ਵੀ ਦਿਖਾ ਦਈਏ ਇਹ ਕਿਵੇਂ ਭਾਈ ਦੀ ਹੈ, ਕਿਵੇਂ ਸਿਸਟਮ ਆ, ਹਨਾ। ਇੱਧਰ ਨੂਰ, ਇਹਦਾ ਨੂਰੀ ਰੱਖਤਾ ਆਪਾਂ ਨਾਮ। ਇੱਧਰ ਝਾਕ, ਇੱਧਰ ਖੇਡਦੀ ਬਹੁਤ ਆ ਇਹ ਤੇ ਬਹੁਤ ਚੌੜ ਕਰਦੀ ਹੈ ਵਿਚਾਰੀ ਇਹ। ਆਇਆ ਡਰ ਡਰਦੀ ਵੀ ਬਾਹਲਾ ਵਿਚਾਰੀ, ਦੇਖੋ। ਆ ਜਾ ਇੱਧਰ ਝਾਕ, ਇੱਧਰ ਆ ਦੇਖ ਲਓ ਨੂਰੀ, ਇੱਧਰ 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 ਆ ਜਾ। ਦੇਖੋ ਪਤਾ ਨਹੀਂ ਕੀ ਕਰੀ ਜਾਂਦੀ ਹੈਗੀ। ਨੂਰ ਇੱਧਰ ਝਾਕ। ਹੋ ਪ੍ਰਭ, ਤੈਨੂੰ ਯਾਰ ਗੱਲ ਪੁੱਛਣੀ ਸੀ ਇੱਕ। ਤੇ ਆਪਣਾ ਜਿਹੜਾ ਮੈਂ ਹੁਣ ਜਿਵੇਂ ਪਤੰਗ ਯਾਰ ਕਈ ਤਰ੍ਹਾਂ ਦੇ ਹੋ ਗਏ, ਠੀਕ ਹੈ, ਵੀ ਪੇਜਾਂ ਦੇ ਵਾਲੇ ਵੀ ਜਾਂ ਹਨਾ ਕਾਗਜ਼ ਵਾਲੇ ਵੀ ਹੋ ਗਏ ਜਾਂ ਆਮ ਵੀ ਹੋ ਗਏ, ਹਨਾ, ਵੀ ਕਿਹੜੇ ਤੇਰੇ ਹਿਸਾਬ ਨਾਲ ਕਿਹੜੇ ਵਧੀਆ ਉਹ ਹੁੰਦੇ ਹੈਗੇ
ਹਾਂ, ਮੇਰੇ ਹਿਸਾਬ ਨਾਲ ਤਾਂ ਵੀਰੇ ਜਿਹੜੇ ਹੁੰਦੇ ਆ ਕਾਗਜ਼ ਵਾਲੇ।
ਜਾਂ ਉੱਡਦੇ ਆ ਵੱਧ, ਵੀ ਪਹਿਲੇ ਹੀ ਬੋਲਤੀ ਉੱਡ ਜਾਂਦੇ ਯਾਰ ਉਹ ਤੇ ਹੈਂ?
ਹਾਂ, ਉਹ ਕਾਗਜ਼ ਵਾਲੇ ਵਧੀਆ ਨੇ, ਕਾਗਜ਼ ਵਾਲੇ।
ਅੱਛਾ, ਕਿਵੇਂ ਕਾਗਜ਼ਾਂ 'ਚ ਚੜਾਉਣਾ ਹੁੰਦਾ ਤੂੰ?
ਹਾਂ, ਮੈਂ ਜ਼ਿਆਦਾਤਰ ਕਾਗਜ਼ ਵਾਲੇ ਚਲਾਉਣਾ, ਮੇਰੇ ਕੋਲ ਲਿਫਾਫੇ ਵਾਲੇ ਸਿਰਫ ਦੋ ਆ।
ਹੈਂ, ਲਿਫਾਫੇ ਵਾਲੇ?
ਹਾਂ,
ਅੱਛਾ ਠੀਕ, ਹਾਂ। ਹੋਰ ਮੈਂ ਕਿਹਾ ਯਾਰ ਚੱਲ ਚਲਾਉਂਦੇ ਆ।
ਹੋਰ ਆਪਾਂ ਚੜਾਵਾਂਗੇ ਵੀਰੇ, ਤੁਹਾਨੂੰ ਦਿਖਾਵਾਂਗੇ ਵੀ ਸਹੀ। ਬਸ ਥੋੜ੍ਹਾ ਟਾਈਮ ਰਹਿ ਗਿਆ, ਅੱਧਾ ਘੰਟਾ ਬਸ, ਅਸੀਂ ਤਾਂ ਆਵਾਂਗੇ ਦੁਬਾਰਾ, ਸਾਰਾ ਖਾ ਸਾਰਾ ਖਾਣ ਪੀਣ ਦਾ ਸਿਸਟਮ ਤਾਂ ਲਿਆਵਾਂਗੇ, ਫਿਰ ਖਾਵਾਂਗੇ ਤੇ ਪਤੰਗ ਵੀ ਚੜਾਵਾਂਗੇ।
ਹਾਂ ਠੀਕ ਆ। ਤੇ ਉਹ ਬਣ ਗਿਆ? ਹਾਂ।
ਹੁਣ ਤਾਂ ਕੋਈ ਪਤੰਗ ਉੱਡਣ ਨਹੀਂ
ਹੂੰ ਹਜੇ ਇੱਕ ਹਜੇ ਕੋਈ ਵੀ ਪਤੰਗ ਨਹੀਂ ਹੋਇਆ, ਬਸ ਸ਼ੁਰੂਆਤ ਕਰਨੀ ਹੈ ਜੀ ਆਪਾਂ।
ਸ਼ੁਰੂਆਤ ਸਭ ਤੋਂ ਪਹਿਲਾਂ ਆਪਾਂ ਕਰਾਂਗੇ, ਆਪਾਂ ਹੀ ਲਾਵਾਂਗੇ।
ਪਹਿਲਾਂ ਆਪਾਂ ਹੀ ਕਰਨੀ ਹੈ ਸ਼ੁਰੂਆਤ। ਹਾਂ
ਤੇ ਵੀਰੇ ਕੱਲ੍ਹ ਤੁਹਾਨੂੰ ਅਸੀਂ ਬੁਲਾਉਣਾ ਭੁੱਲ ਗਏ, ਤੇ ਉਹ ਸਾਹਮਣੇ ਘਰ ਵਾਲਿਆਂ ਦੇ ਜਿਹੜੇ ਹੈਗੇ ਆ ਕੋਠੀ ਵਾਲੇ, ਉਹਨਾਂ ਤੋਂ ਉਹਨਾਂ ਨੇ ਛੇ ਟਾਵਾ ਲਿਆਂਦਾ ਸੀ ਵਿਚਾਰਿਆਂ ਤੋਂ, ਪਰ ਉੱਡਿਆ ਨਹੀਂ।
ਹਾਂ, ਕੱਲ੍ਹ ਬਹੁਤ
ਕੱਲ੍ਹ ਬਹੁਤ ਪਤੰਗ ਉੱਡੇ ਆ ਵੀਰੇ।
ਹੋਇਆ ਕੰਮ। ਇੱਧਰ ਤੁਹਾਨੂੰ ਆ ਵੀ ਦਿਖਾ ਦਈਏ, ਨੂਰ ਵਿਚਾਰੀ ਖੇਡਦੀ ਫਿਰਦੀ ਹੈਗੀ। ਨੂਰ ਇੱਧਰ ਝਾਕ ਨੂਰ। ਨੂਰ ਤੁਹਾਨੂੰ ਪਤਾ ਬਾਹਲੀ ਸ਼ਰਾਰਤੀ ਹੈ ਇਹ। ਇਹ ਉੱਧਰ ਭੱਜ ਲੈਂਦੀ, ਕਦੇ ਇੱਧਰ ਭੱਜ ਜਾਂਦੀ ਇਹ। ਇੱਧਰ ਝਾਕ, ਆਹ ਦੇਖ ਲਓ ਲੈ, ਉਹਨੇ ਕੀ ਕਰਨੀ ਫਿਰਦੀ ਹੈ। ਮੈਂ ਬਾਈ ਪ੍ਰਭ ਨੂੰ ਪਤੰਗ ਲੈਣ ਨਹੀਂ ਘੱਲਤਾ, ਅਤੇ ਆਪਾਂ ਹੁਣ ਚੱਕਦੇ ਹਾਂ ਪਤੰਗ। ਹੁਣ ਰੈਡੀ ਕਰ ਲਿਆ ਆਪਾਂ ਕੰਮ, ਅਤੇ ਛੇਤੀ ਲਿਆ ਨੂਰ। ਨੂਰ ਨੂੰ ਵੀ ਦਿਖਾਉਣੇ ਆ। ਹੌਲੀ ਹੌਲੀ ਆ ਜਾ, ਹੌਲੀ ਹੌਲੀ। ਇੱਧਰੋਂ ਆਪਾਂ ਪਤੰਗ ਚੱਕ ਲੈਂਦੇ, ਥੋੜ੍ਹੇ ਬਾਹਰ ਭੇੜ ਦਈਏ ਆਪਾਂ ਇੱਧਰੋਂ। ਹੁਣ ਆਪਾਂ ਕਰਾਂਗੇ ਕੰਮ ਸਟਾਰਟ, ਤੁਹਾਨੂੰ ਦਿਖਾਵਾਂਗੇ ਸਾਰਾ ਬਲੌਗ ਕਿਵੇਂ ਪਤੰਗ ਅਸੀਂ ਉਹ ਕਰਦੇ ਹਾਂ ਸਿਸਟਮ ਹੈ ਨਾ। ਪਤੰਗ ਅਸੀਂ ਤੁਹਾਨੂੰ ਪਤਾ ਇਕੱਠਾ ਹੀ ਸੌਦਾ ਮਾਰਿਆ ਸੀ, ਸਾਰੇ ਪਤੰਗ ਦਿਖਾ ਦੇ। ਅਤੇ ਇੱਧਰੋਂ ਅਸੀਂ ਪੰਦਰਾਂ ਕਿੰਨਾ ਖਰਚਾ ਕਰਤਾ ਇੱਧਰ ਨੂੰ ਦੱਸ ਦੇ ਭਰਾ ਸਾਰਾ।
ਜਿਹੜੀ ਵੀਰੇ ਤੁਸੀਂ ਆਹ ਡੋਰ ਦੇਖ ਰਹੇ ਹੋਗੇ, ਇਹ ਕੋਈ ਮਾਂ ਵਾਲੀ ਡੋਰ ਨਹੀਂ ਵੀਰੇ, ਪਾਕਿਸਤਾਨੀ ਡੋਰ ਆ ਇਹ।
ਹੂੰ ਠੀਕ ਹੈ।
ਤੇ ਇਹਦੇ ਸੋਹਣਾ ਹੀ ਹੋਊ ਵੀਰੇ, ਇੰਨੀ ਕੁ ਭੋ ਇੰਨੀ ਕੁ ਥੋੜ੍ਹੀ ਡੋਰ ਆ ਵੀਰੇ, ਦੇਖ ਸਕਦੇ ਹੋ।
ਹੂੰ
ਤੇ ਇਹ ਡੋਰ ਮੈਨੂੰ ਪੰਜ ਸੌ ਦੀ ਪਈ ਆ ਵੀਰੇ, ਆਹੀ ਡੋਰ
ਇਹ ਪੰਜ ਸੌ ਦੀ ਪੈ ਗਈ। ਠੀਕ ਹੈ ਬਾਈ, ਜੇ ਕਿਸੇ ਨੇ ਇੰਨਾ ਉਹ ਲੈਣਾ ਹੋਵੇ ਅਤੇ ਕਿੱਥੋਂ ਲੈਤਾ ਤੂੰ?
ਦੇਖ ਸਕਦੇ
ਪਿੰਡੋਂ ਹੀ ਲੈ ਕੇ ਆਇਆ ਬਾਈ?
ਹਾਂ ਵੀਰੇ, ਆਹ ਭਦੌੜ ਤੋਂ
ਭਦੌੜ ਤੋਂ ਹੀ ਬੰਦਾ ਲੈ ਕੇ ਆਇਆ ਹੈਗਾ ਨਾਲ, ਅਤੇ ਬਹੁਤ ਹੀ ਸੋਹਣੀ ਡੋਰ ਆ ਇਹ। ਹਾਂ
ਵੀਰੇ। ਪਤੰਗ ਅਸੀਂ ਉਡਾ ਕੇ ਦਿਖਾਵਾਂਗੇ ਤੇ ਵੱਢ ਕੇ ਵੀ ਦਿਖਾਵਾਂਗੇ।
ਠੀਕ ਹੈ ਬਾਈ। ਤੁਹਾਨੂੰ ਪਤਾ ਭੁੱਖ ਸਾਰਿਆਂ ਨੂੰ ਲੱਗਦੀ ਹੁੰਦੀ ਹੈ, ਅਤੇ ਤੁਹਾਨੂੰ ਪਤਾ ਨੂਰ ਇਹ ਰੋਟੀਆਂ ਖਾਈ ਜਾਂਦੀ ਹੈ। ਭੁੱਖ ਸਾਰਿਆਂ ਨੂੰ ਲੱਗਦੀ, ਵਿਚਾਰੀ ਖਾਈ ਜਾਂਦੀ। ਦੇਖ ਲਓ, ਇਹ ਚੂਰਾ ਬੜਾ ਜਿਹਾ ਪਾਇਆ ਸੀਗਾ ਰੋਟੀ ਦਾ ਬਣਾ ਕੇ ਜੀ, ਇਹ ਪਾਇਆ ਤਾਂ ਗਟਾਰਾਂ ਖਾਤਰ ਸੀਗਾ ਅਤੇ ਪਰ ਖਾਈ ਇਹ ਨੂਰੀ ਜਾਂਦੀ ਹੈ। ਦੇਖ ਲਓ, ਨਾਲੇ ਜਦੋਂ ਇਹਨੂੰ ਖਵਾਉਣੇ ਆਗੇ ਉਦੋਂ ਇਹ ਖਾਂਦੀ ਨਹੀਂ, ਕੋਈ ਦੁੱਧ ਪਿਆਉਣੇ ਆ ਉਦੋਂ ਇਹ ਪੀਂਦੀ ਨਹੀਂ। ਇਹ ਦੇਖ ਲਓ, ਊਂ ਚੀਜ਼ ਇਹਨੇ ਊਂ ਖਾਣੀ ਆ ਜਿਹੜੀ ਊਂ ਵੀ ਹੋਵੇ ਆਮ। ਇਹ ਵੀ ਜਵਾਕਾਂ ਵਾਂਗੂ ਪੂਰੀ ਉਹ ਕਰਦੀ ਹੈਗੀ, ਜਿਵੇਂ ਜਵਾਕ ਕਰਦੇ ਅੱਜ ਕੱਲ੍ਹ ਦੇ ਉਵੇਂ ਹੀ ਕਰਦੀ ਹੈ ਜਮਾਂ। ਇਹ ਆਪਦੀ ਮਰਜ਼ੀ ਦੀ ਮਾਲਕ ਹੈ ਇਹ। ਹੁਣ ਰੋਟੀਆਂ ਤਾਂ ਖਾਈ ਜਾਂਦੀ ਹੈ ਇੱਥੇ ਬੈਠੀ। ਚੱਲ ਚੱਲ ਇੱਥੋਂ, ਦੇਖ ਲਾ ਪੂਰਾ ਐਂ ਲਾਲ ਤਲਾ ਖਾਈ ਜਾਂਦੀ ਹੈ। ਇੱਧਰ ਅਸੀਂ ਮੋਡੀਫਾਈ ਕਰਨ ਲੱਗੇ ਥੋੜ੍ਹੇ ਜਿਹੇ ਪਤੰਗ ਜੇ, ਵਿੱਚ ਵਿੱਚ ਥੋੜ੍ਹੇ ਜਿਹੇ ਇਹਨਾਂ ਨੇ ਖਰਾਬ ਵੀ ਦੇ ਦਿੰਦੇ ਆ ਵਿਚਾਰੇ, ਅਤੇ ਮੋਡੀਫਾਈ ਕਰੀ ਜਾਂਦੇ ਆ। ਬਸ ਪੂਰੀ ਗੱਲਬਾਤ ਸਿਰਾ ਕਰ ਲਈ ਅਸੀਂ। ਬਸ ਤੁਹਾਨੂੰ ਥੋੜ੍ਹੇ ਕੁ ਚਿਰ ਬਾਅਦ ਤੁਹਾਨੂੰ ਦਿਖਾ ਦਾਂਗੇ ਆਪਾਂ ਸਿਸਟਮ ਸਾਰਾ ਕਰਕੇ ਹੈ ਨਾ। ਆਮ ਸਾਰੇ ਤਾਸ਼ ਵਾਲਾ ਸਿਸਟਮ। ਇੱਧਰੋਂ ਬਈ ਤੁਹਾਨੂੰ ਪਤਾ ਨਾਨੀ ਵੀ ਸ਼ੌਕੀਨ ਆ ਪਤੰਗ ਚੜਾਉਣ ਦੀ, ਅਤੇ ਆਪਾਂ ਤਿੰਨ ਤਿੰਨ
ਨਪੁੱਤਿਆ ਜਿੱਦੇ ਵਾਲਾ ਸਕੀਨ ਦਾ।
ਨਾਨੀ ਤੁਹਾਨੂੰ ਪਤਾ ਸਾਡੇ ਨਾਲੋਂ ਵੱਧ ਸ਼ੌਕੀਨ ਸਾਡੀ ਨਾਨੀ ਆ, ਠੀਕ ਹੈ।
ਆਹੋ।
ਅਤੇ ਨਾਨੀ ਕਹਿੰਦੀ ਕਹਿੰਦੀ ਤੁਸੀਂ ਘੱਟ ਚੜਾਇਓ, ਤੁਸੀਂ ਕਿ ਹੁਣ ਚੜਾਉਣੇ ਮੈਂ ਆ, ਕਹਿੰਦੀ ਮੈਂ ਪੇਚੇ ਲਾਉਣੇ ਹੈਗੇ। ਜਿਹੜੀ ਇਹਦੀ ਵਿਚਾਰੀ ਦੋਸਤ ਆ ਹੈ ਨਾ, ਉਹ ਵੀ ਉਹ ਸਾਹਮਣੇ ਉੱਥੇ ਖੜੂਗੀ ਵਿਚਾਰੀ, ਉਹ ਵੀ ਪਤੰਗ ਚੜਾਊਗੀ ਉੱਥੇ। ਅਤੇ ਹੁਣ ਵਿਚਾਰੀ ਮੰਮ ਨਾਨੀ ਪੂਰੀ ਖੁਸ਼ ਹੈਗੀ ਪੂਰੀ ਪਤੰਗ। ਨਾਨੀ ਕਿੱਦਾਂ ਲੱਗ ਰਿਹਾ ਤੈਨੂੰ?
ਬਹੁਤ ਵਧੀਆ ਲੱਗ ਰਿਹਾ।
ਅਤੇ ਕਿਵੇਂ ਪਤੰਗ ਫਿਰ ਕਿੰਨੇ ਕਿੰਨੇ ਸਿਸਟਮ ਕਰਿਆ ਫਿਰ ਤੂੰ ਕਿਵੇਂ ਚੜਾਏਂਗੀ ਪਤੰਗ?
ਆਪਾਂ ਪੇਚੇ ਪਾਵਾ ਸਿੱਟਾਂਗੇ ਲੋਕਾਂ ਦੇ।
ਠੀਕ ਆ।
ਠੀਕ ਹੈ ਬਈ, ਇਧਰੋਂ ਕੰਮ ਹੋ ਗਿਆ।
ਇਹ ਚੱਲ।
ਓਏ ਓਏ, ਡਾਟਾ ਵੀਰੇ, ਡਾਟਾ ਚੱਕ ਤਾਂ ਉੱਧਰ ਦੇਖੋ, ਆਹ ਦੇਖੋ ਚਰਖੜੀ,
ਮਿੱਤਰੋ ਚੱਕਦਾ ਕੰਮ। ਆਹ ਦੇਖ ਲਓ ਵੀ ਮੁੰਡੇ ਇਧਰੋਂ ਸ਼ੁਰੂ ਕੰਮ ਕਰਤਾ, ਹਜੇ ਤਾਂ ਆਪਣੇ ਚੜ੍ਹਿਆ ਜਹਾਜ਼ ਉੱਧਰੋਂ ਤਾਂ
ਆਹ ਦੇਖ ਲਓ ਵੀਰੇ ਚਰਖੜੀ ਕਿਵੇਂ ਖੁੱਲਦੀ ਆ ਰੇ, ਆਏ ਖੁੱਲਦੀ ਆਏ,
ਚਰਖਰੀ ਐਂ ਚੱਕਦਾ ਕੰਮ। ਦੇਖ ਚਰਖਰੀ ਜਾਂਦੀ। ਇਹ ਪਿੰਡ ਘੱਲਣਾ ਹੁਣ ਸਿੱਧਾ ਭਦੌੜ ਕੰਨੀ ਘੱਲਣਾ ਹਨਾ, ਸਿੱਧਾ ਪਿੰਡ ਹੀ ਆਊਗਾ ਇਹ।
ਉਹ ਸਿੱਧਾ ਜਾਊਗਾ
ਤੇ ਇੱਧਰੋਂ ਸਟਾਰਟ ਕਰਤਾ, ਹਜੇ ਸਾਨੂੰ ਕੋਈ ਪਤੰਗ ਮਿਲਿਆ ਨਹੀਂ ਤਾਂ। ਹਾਂ ਚਰਖਰੀ ਜੀ ਬਸ ਘਕਾਈ ਤੁਰੀ ਜਾਂਦੇ ਅਸੀਂ। ਇੱਧਰ ਪੂਰਾ ਸਿਸਟਮ ਕਰਤਾ।
ਉਹ ਦੇਖੋ, ਦੇਖਦਾ।
ਹਾਂ ਖੜ੍ਹ ਜਾ ਇੱਕ ਮਿੰਟ, ਦਿਖਾਉਣੇ ਆਪਾਂ ਜ਼ੂਮ ਕਰਕੇ। ਤੇ ਉਹ ਉੱਥੇ ਚੜ੍ਹੀ ਜਾਂਦਾ ਪਤੰਗ ਆਪਣਾ, ਇੱਧਰੋਂ ਚੜ੍ਹਾਤਾ ਆਪਾਂ।
ਬਾਕੀ ਗਿਆ ਕਰਦੇ
ਅੱਜ ਬਈ ਫਿਰ ਆ ਗਏ ਸੀ ਨਾਲ ਦੇ ਨਾਲ ਖੇਤ ਗੇੜਾ ਮਾਰਨ ਆ ਗਏ। ਮੈਂ ਕਿਹਾ ਅਸੀਂ ਹੂੰ ਵੀਡੀਓ 'ਚ ਦੱਸ ਦਈਏ ਹੈਂ, ਮੈਂ ਗੇੜਾ ਮਾਰਦੇ ਮੈਂ ਤੇ ਨਾਨਾ।
ਕੌਣ ਕਹਿ ਸੱਚੀ ਇਹਨੂੰ। ਹਾਂ, ਜਿਹੜਾ ਮਾਰਦੇ ਆ ਸੱਚੀ।
ਨਾਨੇ ਨੂੰ ਸਾਰਾ ਖੇਤ ਘੁਮਾਉਣੇ ਆਉਣੇ ਤੇ ਫਿਰ ਉਧਰ ਬੁਲਟ ਖੜਾ ਸਾਡਾ, ਇੱਧਰ ਕਣਕਾਂ ਦਿਖਾ ਦੇ ਤੁਹਾਨੂੰ। ਉਹਨੇ ਦਾ ਕੀ ਕਰਨਾ ਬਸ, ਖੇਤ ਨਜ਼ਾਰਾ ਆਉਂਦਾ ਹਨਾ ਨਾਨਾ ਕੇ,
ਹੋਰ ਲੈ ਖੁਸ਼ ਹੋ ਜਾਂਦਾ।
ਦਿਲ ਖੁਸ਼ ਹੋ ਜਾਂਦਾ ਹਨਾ।
ਗੰਢੇ ਲਾਏ ਪਏ ਆ।
ਹੂੰ ਇੱਧਰ ਆ ਸਾਰੇ
ਲਾ ਕੇ ਪਾ।
ਪੂਰਾ ਵਧੀਆ ਆਨੰਦ ਆਉਂਦਾ ਪੂਰਾ। ਹੂੰ
ਹੂੰ
ਰੂਹ ਰੂਹ ਖੁਸ਼ ਖੁਸ਼ ਹੋ ਜਾਂਦੀ ਹੈ ਇੱਥੇ ਖੇਤ ਆ ਕੇ ਤਾਂ। ਤੇ ਘੁਮਾਈ ਜਾਂਦੇ ਆ ਨਾਨੇ ਨੂੰ ਆਪਾਂ ਸਾਰਾ, ਨਾਲੇ ਨਾਨਾ ਮੈਨੂੰ ਖੇਤ ਘੁਮਾਈ ਜਾਂਦਾ। ਇੱਧਰੋਂ ਸਾਰਾ ਗੱਲਬਾਤ ਹੋਈ ਵੀ ਆ ਸਾਰਾ ਨਾਨੇ ਨਾਲ। ਹੂੰ ਨਾਨੇ ਨਾਲ ਤੁਹਾਨੂੰ ਪਤਾ ਯਾਰੀ ਮੇਰੀ, ਤੁਹਾਨੂੰ ਪਤਾ ਵੀਡੀਓ 'ਚ ਤੁਸੀਂ ਦੇਖਿਆ ਹੀ ਹੋਣਾ, ਬਹੁਤ ਯਾਰੀ ਪੁਰਾਣੀ ਆ। ਇੱਥੇ ਬਈ ਟਿੱਬੇ ਹੁੰਦੇ ਸੀਗੇ ਸਾਰੇ, ਅਤੇ ਸਾਰਾ ਨਕਸ਼ਾ ਹੀ ਬਦਲਤਾ ਇੱਥੇ। ਉਹ ਉੱਧਰ ਟਿੱਬੇ ਸੀਗੇ, ਇੱਧਰ ਜਿੱਥੇ ਨਾਨਾ ਖੜ੍ਹਾ ਇੱਥੇ ਵੀ ਟਿੱਬਾ ਹੀ ਸੀਗਾ ਸਾਰਾ ਐਡਾ। ਸਾਰਾ ਨਕਸ਼ਾ ਬਦਲਿਆ ਗਿਆ, ਸਾਰੇ ਟਿੱਬੇ ਚੱਕੇ ਗਏ ਇੱਧਰ ਹੈ ਨਾ, ਸਾਰੇ ਏਰੀਏ 'ਚ ਇੱਧਰੋਂ ਸਾਰੇ ਟਿੱਬੇ ਚੱਕਦੇ ਹੈ ਨਾ ਨਾਨਾ,
ਹਾਂ,
ਸਾਰੇ ਟਿੱਬੇ ਸਾਰਾ।
ਆਹ ਦੇਖਣਾ ਡੂੰਗਾ ਇੱਥੇ।
ਇੱਧਰੋਂ ਆਹ ਦੇਖ ਲਓ, ਆਹ ਤੁਹਾਨੂੰ ਲੱਗ ਹੀ ਰਿਹਾ ਪਤਾ, ਇੰਨਾ ਥੱਲੇ ਡੂੰਘਾ ਹੋ ਗਿਆ ਨਾ ਥੋੜ੍ਹਾ ਜਿਹਾ ਥਾਂ ਇਹ। ਇਹ ਸਾਰਾ ਇੱਧਰੋਂ ਟਿੱਬਾ ਸੀਗਾ, ਸਾਰੇ ਚੱਕੇ ਹੋਏ ਆ। ਨਕਸ਼ਾ ਬਦਲ ਗਿਆ ਸਾਰੇ ਖੇਤ ਦਾ। ਇੱਥੋਂ ਅਸੀਂ ਮੈਂ ਅਤੇ ਮਾਮੇ ਦੇ ਮੁੰਡੇ ਹੈ ਨਾ ਸਾਰੇ ਇਕੱਠੇ ਹੋ ਖੇਡਦੇ ਹੁੰਦੇ। ਹੁਣ ਤਾਂ ਥੋੜ੍ਹਾ ਜਿਹਾ ਚਲੋ ਘੱਟ ਗਿਆ ਕੰਮ, ਹੁਣ ਤਾਂ ਚਲੋ ਇਹੋ ਜਿਹਾ ਨਕਸ਼ਾ ਨਹੀਂ ਰਿਹਾ ਇੱਧਰੋਂ। ਚੂਹਿਆਂ ਨੇ ਤਾਂ ਬੜਾ ਤਪਾਇਆ ਸੀ ਪਹਿਲਾਂ, ਝੋਨੇ ਵੇਲੇ ਬਹੁਤ ਤਪਾਇਆ ਚੂਹਿਆਂ ਨੇ। ਇੱਥੋਂ ਅਸੀਂ ਦਸ ਪੰਦਰਾਂ ਮਾਰ ਕੇ ਜਾਂਦੇ ਰੋਜ਼, ਇੱਥੋਂ ਪਤਾ ਨਹੀਂ ਨਿਕਲ ਆਉਂਦੇ ਹੈਂ। ਸੱਚੋਂ ਵੈਸੇ ਦਸ ਪੰਦਰਾਂ ਮਾਰਦਾ ਸੀ ਮੈਂ। ਨਾਨਾ ਕਹਿੰਦਾ ਬਈ ਕਿੱਥੇ ਮਾਰਦਾ ਸੀਗਾ ਤੂੰ। ਆਹ ਦੇਖ ਲਓ ਸਾਰਾ ਚੂਹੇ ਨੇ ਸਾਰਾ ਖਰਾਬ ਕਰਤਾ ਕੰਮ ਸਾਰਾ।
ਹਵਾ ਹੀ ਬਹੁਤ ਚੱਲ ਰਹੀ ਹੈ, ਹਵਾ ਬਹੁਤ ਮੈਂ ਜ਼ੋਰਾਂ 'ਤੇ ਚੱਲੀ ਜਾਂਦੀ ਹੈ ਹਵਾ।
ਹਾਂ, ਦੇਖੋ
ਇੱਕ ਗੱਲ ਤਾਂ ਦੇਖ ਲਈ ਬਈ ਆਪਾਂ, ਇੱਥੇ ਨਿਆਰਾ ਨਾਨਕ ਉਹ ਆਵੇ ਚਾਹੇ ਨਾ ਖੇਤ 'ਚ, ਉਹ ਨਾਨੇ ਨਾਲ ਆਉਂਦਾ ਨਿਆਰਾ ਖੇਤ ਦਾ, ਨਾਨੇ ਨਾਲ ਗੱਲਾਂ ਬਾਤਾਂ ਕਰਕੇ ਬਈ।
ਚੱਲ।
ਮੈਂ ਮੋਟਰ ਵੀ ਦਿਖਾਈ ਲੱਗੇ ਇੱਧਰ, ਮੋਟਰ 'ਤੇ ਵੀ ਮੈਂ ਬਿਠਾਈ ਲੱਗੇ, ਦੋ ਮਿੰਟ ਬਹਿ ਜੀਏ।
ਹਾਂ, ਕਿਵੇਂ ਉਹਨਾਂ ਬਾਈ ਰੱਖੇ
ਮੋਟਰ 'ਤੇ ਵੀ ਪੂਰਾ ਵਧੀਆ ਇੱਥੇ ਨਹਾਉਂਦੇ ਸੀਗੇ ਅਸੀਂ ਸਾਰੇ।
ਉਹਨਾਂ ਥੱਲੇ ਕੀ ਕੁਛ ਬਣਿਆ ਪਿਆ ਭੈਣ
ਹੁਣ ਤਾਂ ਕੀ ਤੋਂ ਕੀ ਬਣ ਗਿਆ, ਇਹਦਾ ਸਿਸਟਮ ਸਾਰਾ ਬਦਲ ਗਿਆ। ਆਹ ਪਹੀ ਵੀ ਟੇਢੀ ਹੋ ਉੱਚੀ ਹੋ ਕਰਤੀ ਸਾਰਾ, ਇੱਥੋਂ ਮਿੱਟੀ ਚੱਕੀ ਗਈ ਸਾਰੀ।
ਐ ਕਿੱਡਾ ਟਿੱਬਾ ਉਹ ਨਹੀਂ ਦਾ ਖੰਭੇ ਜਿਹੇ ਦਾ, ਖੰਭੇ ਜਿਹੇ ਦਾ ਟਿੱਬਾ ਸੀ।
ਹੂੰ, ਇੱਥੇ ਟਿੱਬਾ ਸੀਗਾ ਦੇਖ ਲੈ ਹੈਂ।
ਆ ਦੇਖ ਲਾ, ਆਪੇ ਲਾ ਸੜਕ ਸੜਕ ਬਾਹਰ ਦੇ ਸੜਕ ਜਿੱਡੀ ਉੱਚੀ ਆ ਜੀ ਨੇ ਤੈਨੂੰ ਲੈ ਸੜਕ
ਹੂੰ, ਸਾਰਾ ਚੱਕਤਾ ਜਿੱਥੇ ਸਰੋਂ। ਹੂੰ, ਉਹ ਦੇਖ, ਹਾਂ
ਐਂ ਦਾ ਯਾਰ ਦੇ ਜਮਾ ਟਿੱਬੇ ਖਾ ਗਏ।
ਸਾਰਾ।
ਅਸੀਂ ਤਾਂ ਮੁੱਕ ਦਿੱਤੇ ਕਰਦੇ ਲੋਕਾਂ ਨੇ ਪੈਸਾ ਨਹੀਂ ਚੁਕਾਇਆ।
ਹੂੰ, ਸਾਰਾ ਚੱਕਤਾ ਸਰ ਸਰਕਾਰਾਂ ਨੇ ਹੀ ਹੈਂ।
ਐ ਬਣਾਤੇ ਬਾਹਰ ਤੁਹਾਡੇ ਬਣਾ ਕੇ, ਉਹ ਤੁਹਾਡੇ ਬਣਾ ਕੇ ਬਣਾਤੇ।
ਹੂੰ, ਟਿੱਬੇ ਤਾਂ ਹੁਣ ਦੇਖਣ ਨੂੰ ਮਿਲਦੇ ਨਹੀਂ, ਜੇ ਦੇਖਣੇ ਹੋਣ ਬਸ ਹੁਣ ਤਾਂ ਨਹੀਂ ਮਿਲਦੇ।
ਹਾਂ, ਹੋ ਗਿਆ।
ਹੂੰ, ਆ ਵੀ ਤੁਹਾਨੂੰ ਦਿਖਾ ਦਈਏ ਜਾਮਣਾ ਦਾ ਦਰਖਤ, ਜਾਮਣਾ ਹੀ ਜਾਮਣਾ ਇੱਥੇ ਹੁਣ ਲੱਗਦੇ ਆ ਇਹਦੇ ਉੱਤੇ। ਮੈਂ ਤੇ ਅਸੀਂ ਮਾਮੇ ਦੇ ਮੁੰਡੇ ਸਾਰੇ ਇੱਥੋਂ ਜਾਮਣਾ ਖਾਂਦੇ ਹਾਂ। ਲੈ ਮਿੱਤਰੋ, ਆਪਾਂ ਕੰਮ ਕਰਤਾ ਸਟਾਰਟ।
ਆਪਾਂ ਵੀਰੇ ਲਾਤਾ ਤਾਂ ਪਤੰਗ, ਉਹ ਦੇਖ ਸਕਦੇ ਹੋ ਤੁਸੀਂ, ਉਹ ਦੇਖ ਸਕਦੇ ਹੋ ਵੀਰੇ, ਜੇ ਤੁਹਾਨੂੰ ਪਤੰਗ ਦਿਖਦਾ ਹੋਵੇ ਤਾਂ। ਵੈਸੇ ਪਤੰਗ ਪੀਲੇ ਰੰਗ ਦਾ ਤੇ ਅਸੀਂ ਸਾਡਾ ਵੀ ਸਟਾਰਟ ਹੋ ਗਿਆ ਕੰਮ। ਆਹ ਦੇਖ ਸਕਦੇ ਹੋ, ਆਹ ਪੰਜਾਬੀ ਤੜਕਾ, ਬਟਰ ਵਾਈਟਸ ਬਿਸਕੁਟ ਦਾ ਮਾਊਂਟਨ ਡਿਊ। ਅਸੀਂ ਵੀਰੇ ਵੀਡੀਓ ਸਟਾਰਟ ਕਰਨਾ ਭੁੱਲ ਗਏ, ਸਾਰਾ ਕੁਝ ਲਿਆਏ ਸੀ। ਆ ਸਾਡੀ ਵੀਰੇ ਡੋਰ ਦੇਖ ਸਕਦੇ ਵੀਰੇ, ਖਿੱਚ ਬਹੁਤ ਜ਼ਿਆਦਾ ਆ ਪਤੰਗ 'ਚ, ਬਹੁਤ ਜ਼ਿਆਦਾ। ਤੇ ਆ ਸਾਡੀ ਚਰਖੜੀ ਵੀਰ, ਅਸੀਂ ਪਤੰਗ ਬੰਨ੍ਹਦਾ ਤੇ ਆਪ ਅਸੀਂ ਖਾਣ ਵਿੱਚ ਬਿਜੀ ਹਾਂਗੇ। ਉਹ ਸਾਡੇ ਪਤੰਗ ਪਏ ਨੇ, ਨੂੰ ਨੂਰੀ ਵੀ ਦਿਖਾ ਦਿੰਦੇ ਆ, ਉਹ ਥੱਲੇ ਆ ਗਈ ਨੂਰੀ ਵੀਰੋ ਸਾਡੀ ਹੈਗੀ ਹੈਗੀ। ਉੱਥੇ ਪਿੰਜਰਾ ਪਿਆ ਹੈ ਵੀਰੇ, ਉਹ ਜੇ ਤੁਹਾਨੂੰ ਕਿਸੇ ਨੂੰ ਦਿਖ ਰਿਹਾ ਹੋਵੇ ਪਿੰਜਰਾ, ਉਹ ਨੂਰੀ ਦਾ ਪਿੰਜਰਾ ਪਿਆ ਏ। ਤੇ ਵੀਰੇ ਤੁਹਾਨੂੰ ਹੋਰ ਵੀ ਅਸੀਂ ਦਿਖਾਵਾਂਗੇ। ਹਾਲੇ ਤਾਂ ਉਹ ਕੇਵਲ ਅਸੀਂ ਉਹ ਪਤੰਗ ਉਡਾਇਆ ਤੇ ਪੇਚ ਲਾਉਣ ਨੂੰ ਸਾਡੇ ਨਾਲ ਬੰਦੇ ਆ ਗਏ ਨੇ, ਪੇਚ ਲਾਉਣ ਨੂੰ ਆ ਗਏ ਨੇ ਵੀਰੇ, ਪੇਚਾ ਲਾਉਂਦੇ ਆ ਅਸੀਂ। ਉਹ ਭਾਈ ਵੀ ਟੁੱਟ ਗਿਆ ਹੱਥੋਂ ਡੋਰ।
ਇੱਧਰ ਇੱਧਰ ਟੁੱਟ ਕੀ ਹੋ ਗਿਆ?
ਬਾਕੀ
ਆਹ ਵੀ ਕੰਮ ਟੇਢਾ ਹੋ ਗਿਆ ਸਾਡੇ ਨਾਲ ਸਾਰੀ ਡੋਰ। ਆਹ ਦੇਖ ਲਓ, ਅਸੀਂ ਲਾਇਆ ਕਿੰਨੇ ਪੈਸੇ ਲਾਤੇ ਸੀ ਇਹਦੇ?
ਉਹ ਫੜ ਲੈ ਕਿਸੇ ਨੇ ਪਤੰਗ,
ਕਿੰਨੇ ਪੈਸੇ ਲਾਤੇ ਸੀ? ਪੰਜ ਸੌ ਲਾਤੇ ਸੀਗੇ ਇਹਦੇ, ਅਸੀਂ ਪੰਜ ਸੌ ਲਾਤੇ ਸੀਗੇ ਵਿਚਾਰੇ। ਹੱਥ ਹੱਥੀ ਇੱਧਰ ਦਿਖਾ ਦੇ, ਹੱਥ ਦਿਖਾ ਦੇ ਤੇਰੇ ਸਾਰੇ। ਇੱਧਰ ਟੁ ਵਿਚਾਰੇ ਟੁੱਟ ਗਿਆ ਸਾਡਾ, ਬਹੁਤ ਹੀ ਨੁਕਸਾਨ ਹੋ ਗਿਆ। ਕਿੰਨੇ ਦਾ ਨੁਕਸਾਨ ਹੋ ਗਿਆ?
ਪੰਜ ਸੌ
ਪੰਜ ਸੌ ਦਾ ਨੁਕਸਾਨ ਉਹ ਕਰਤਾ ਬੰਦੇ ਨੇ।
ਫੜ ਲੈ ਗਏ ਨੇ ਪਤੰਗ।
ਫੜ ਲਿਆ ਯਾਰ, ਪਤੰਗ ਲੈ ਗਏ ਬਈ।
ਉਹ ਫਾਸ ਗਈ ਡੋਰ।
ਕੱਚੇ। ਇੱਧਰ ਪ੍ਰਭ, ਕਿੱਦਾਂ ਲੱਗ ਰਿਹਾ? ਕਿੱਥੇ ਆਇਆ ਹੋਇਆ ਦੱਸ ਦੇ, ਕਿਹਦੇ ਘਰੇ ਆਇਆ ਹੋਇਆ ਹੁਣ ਤੂੰ?
ਅਸੀਂ ਆਏ ਆ ਦੂਸਰੇ ਘਰੇ,
ਦੂਸਰੇ ਨਹੀਂ, ਕਿਹਦੇ ਕਿਹਦੇ ਸਾਰਾ ਨਾਮ ਨੂੰ ਦੱਸ, ਜਿਹੜਾ ਬੰਦਾ ਲਿਆਜੀ ਤੇਰਾ
ਆਪਣਾ ਲਿਆਜੀ ਭਰਾਵਾ ਤੋਂ ਹੀ ਹੋਣਾ ਹੈ,
ਹੈ। ਲਿਆਜੀ ਬਣਿਆ ਨਹੀਂ ਤੇਰਾ? ਅੱਛਾ,
ਪਰ ਅਗਲੇ ਮਹਿਮੇ ਨੂੰ ਜਾਣਦੇ ਆ ਵੀਰੇ, ਮਹਿਮੇ ਨੂੰ।
ਕੀ ਕਿਹਨੂੰ ਜਾਣਦਾ? ਅੱਛਾ, ਮਹਿਮੇ ਨੂੰ ਜਾਣਦਾ ਹੈ। ਮਹਿਮਾ ਤਾਂ ਹੈ ਨਹੀਂ ਭਾਈ, ਮਹਿਮਾ ਬੰਦਾ ਹੁਣ ਹੈ ਨਹੀਂ ਗਾ। ਚੱਲਦੇ ਹਾਂ ਫਿਰ ਅਸੀਂ ਪਤੰਗ ਪਤੰਗ ਚੜਾਉਣੇ ਆ ਜਾ ਕੇ। ਪ੍ਰਭ ਆਇਆ ਸੀਗਾ ਲੈਣ ਮਹਿਮੇ ਨੂੰ, ਇੱਧਰੋਂ ਮਹਿਮਾ ਤਾਂ ਸਾਨੂੰ ਮਿਲਿਆ ਨਹੀਂ ਗਾ ਵਿਚਾਰਾ। ਅਭੀ ਤੇ ਟੱਕਰ ਗਿਆ ਸੀਗਾ ਸਾਨੂੰ ਬੰਦਾ। ਅਭੀ ਵੀ ਬਿਜੀ ਹੋਇਆ ਪਿਆ ਉੱਧਰੋਂ, ਅਭੀ ਵੀ ਫੋਨ 'ਤੇ ਲੱਗਿਆ ਪਿਆ ਵਿਚਾਰਾ। ਉਹ ਥੋੜ੍ਹਾ ਇਹਨੇ ਵਿਚਾਰੇ ਨੇ ਉਹ ਗੱਡੀਆਂ ਦਾ ਬਿਜ਼ਨਸ ਸਟਾਰਟ ਕਰਿਆ ਵਿਚਾਰੇ ਨੇ, ਅਤੇ ਗੱਡੀ ਜਿਹੜੀ ਸਵਿਫਟ ਗੱਡੀ ਸੀਗੀ ਉਹ ਕਰਨੀ ਸੀਗੀ, ਲੈਣੀ ਸੀ ਬੰਦੇ ਨੇ। ਲੈਣੀ ਹੈ ਗੱਡੀ ਗੁੱਡੀ ਹੈਂ?
ਨਾ ਭਰਾਵਾ।
ਜੇ ਤੂੰ ਜੇ ਤੂੰ ਗੱਡੀ ਲੈਣੀ ਹੋਵੇ ਨਾ, ਕੋਈ ਕੋਈ ਵੀ ਚੱਲੀ ਹੋਈ ਗੱਡੀ ਹੈ ਨਾ, ਨਵੀਂ ਲੈਣੀ ਆ, ਆਹ ਬੰਦੇ ਤੋਂ ਸੰਪਰਕ ਕਰ ਲਈ ਤੂੰ, ਜਿਹੜਾ ਪੌੜੀ ਵਾਲਾ ਬੰਦਾ। ਇਹਦਾ ਨਾਂ ਆਪਣਾ ਵੀ ਉਹ ਤਾਂ ਅਭੀ ਕਹਿ ਦਿੰਦੇ ਆਪਾਂ ਵੀ ਪੌੜੀ ਵਾਲਾ ਬੰਦਾ। ਨਾਨੇ ਨਾਲ ਮਿਲਾ ਦਈਏ, ਨਾਨੇ ਨਾਲ ਮਿਲਾ ਦਈਏ। ਨਾਨਾ, ਨਾਨਾ ਆਹ ਬੰਦਾ ਨਾਨਾ ਨਾਲ ਮਿਲਾ ਦਈਏ। ਮਿਲਣ ਆਇਆ ਸੀਗਾ ਪ੍ਰਭ ਹੈਂ, ਮਿਲਣ ਆਇਆ ਸੀ ਤੈਨੂੰ।
ਕੋਈ ਨਾ ਬਾਬਾ ਹੋ ਗਿਆ ਮੇਰੇ।
ਹਾਂ, ਜਾਣ ਬਾ ਜਾਂਦੇ ਆ, ਜਾਂਦੇ ਆ ਬਸ ਅਸੀਂ।
ਚਲੋ ਬਾਬਾ ਜੀ।
ਫੌਜੀ ਰਿਹਾ ਨਾਨਾ ਵਿਚਾਰਾ।
ਸਹੀ ਰਹੋ ਮਾਂ।
ਚੱਲ ਠੀਕ ਹੈ, ਚੰਗਾ।
ਤੇ ਚਲੋ ਵੀਰੇ ਅਸੀਂ ਮੁੜਿਆ ਆਏ, ਕਿਉਂਕਿ ਅਭੀ ਦੀ ਮਾਮੀ ਘਰੇ ਹੈ ਨਹੀਂ ਸੀ, ਉਹਨਾਂ ਦੇ ਕੋਈ ਵੀ ਨਹੀਂ ਸੀਗਾ। ਅਸੀਂ ਆਪਦੇ ਘਰੇ ਦੂਸਰੇ ਘਰੇ ਜਾ ਰਹੇ ਹੈਗੇ, ਦਿਖਾਵਾਂਗੇ।
ਬਈ ਹੁਣ ਅਸੀਂ ਆ ਗਏ, ਠੀਕ ਆ। ਹੁਣ ਅਸੀਂ ਗਲੀਆਂ, ਹੁਣ ਅਸੀਂ ਪਤੰਗ ਚੜਾਉਣੇ ਆ।
ਤੇ ਪਤਾ ਹੁਣ ਪਤੰਗ ਵੀ ਚੜ ਰਹੇ ਨੇ ਇੱਕ ਉਹ ਤਹਾਂਗਾ।
ਅਸੀਂ ਆ ਗਏ ਸੀਗੇ ਉਧਰੋਂ, ਅਭੀ ਵਿਚਾਰਾ ਹਜੇ ਲੇਟ ਆਊ, ਅਸੀਂ ਤਾਂ ਲੈਣ ਗਏ ਸੀ।
ਹਾਂ ਹੁਣ ਹਾਂ ਤੇ ਦੋ ਪਤੰਗ
ਯਾਰ ਆਏ ਨਹੀਂ ਭਰਾਵੇ ਯਾਰ। ਆ ਆ ਆਉਂਦਾ, ਆ ਗਿਆ। ਕਿੱਥੋਂ ਆਇਆ ਕਿੱਥੋਂ ਆਇਆ?
ਲੈ ਆਏ ਅਸੀਂ ਧਾਕੜ ਕੀ ਦੁਕਾਨ ਤੋਂ
ਕੀ ਲੈ ਕੇ ਆਇਆ?
ਪੈਂਥਰ। ਤੇ ਫਿਰ ਤੁਹਾਨੂੰ ਦੱਸ ਦਈਏ, ਇਹ ਸਾਨੂੰ ਪਤੰਗ ਚਲਾਉਣ ਵਿੱਚ ਐਨਰਜੀ ਦਊਗੀ।
ਇਹ ਕੀ ਚੀਜ਼ ਆ?
ਅਸੀਂ ਤਾਂ ਪਤੰਗ ਚਲਾਉਂਦੇ ਤਾਂ ਖਿੱਚ ਪੂਰੀ ਟੈਟ ਵੱਜੂਗੀ।
ਅੱਛਾ, ਪਤੰਗ ਐਨਰਜੀ ਆ ਇਹ।
ਹਾਂ, ਇਹ ਪਤੰਗ ਐਨਰਜੀ ਆ
ਇਹ ਬਈ ਦੇਖ ਲਓ, ਇਹ ਨਵੀਂ ਚੀਜ਼ ਆ ਗਈ। ਆਹ ਜਿਹੜੀ ਚੀਜ਼ ਹੈ ਇਹ ਸਾਨੂੰ ਪਤੰਗ ਚੜਾਉਣ 'ਚ
ਪੂਰੀ ਪਿਆਰੀ। ਦੇਖੋ ਬਈ, ਪਿਓਰ ਸੋਨੇ ਦੀ ਹੈ ਇਹ ਬਈ।
ਗੋਲਡ ਸਟ੍ਰਾਈਕ ਆ, ਠੀਕ ਹੈ। ਪ੍ਰੀਡੇਟਰ ਐਨਰਜੀ ਦਾ ਨਾਮ ਆ। ਊਂ ਇਹ ਵੈਸੇ ਪਤੰਗ ਦੇ ਖਾਤਰ ਯੂਜ਼ ਹੁੰਦੀ ਹੈ, ਠੀਕ ਹੈ।
ਇਹ
ਆਹ ਆਪਣੇ ਪਤੰਗ ਪਏ ਆ।
ਹੁਣ ਤੁਹਾਨੂੰ ਅਸੀਂ ਦਿਖਾਵਾਂਗੇ ਵੀ ਇਹ ਕਿਵੇਂ ਪੀਣੀ ਆ, ਤੁਹਾਨੂੰ ਖੋਲ ਕੇ ਦਿਖਾਉਣੇ ਹੈਗੇ।
ਕਿਵੇਂ ਇਹਦਾ ਕੈਨ ਵਾਂਗੂ ਹੁੰਦੀ ਹੈ ਜੀ ਇਹ।
ਹਾਂ, ਆਹ ਦੇਖੋ, ਇਹ ਖੁੱਲਦੀ ਆਏ ਆ ਵੀਰ ਜੀ।
ਹੂੰ ਆਹ ਗੋਰਤੀ ਮੁੰਡੇ ਨੇ ਜੀ। ਹੁਣ ਅਸੀਂ ਕਰਾਂਗੇ ਪਟਾਕੇ ਪਾਵਾਂਗੇ ਉਹਦਾ।
ਜੀ ਆ ਪੀਣ ਲੱਗੇ ਪੈਂਥਰ ਡਰਿੰਕ, ਇਹ ਸਾਨੂੰ ਦਊਗੀ ਐਨਰਜੀ। ਤੁਹਾਨੂੰ ਦਿਖਾਉਣੇ ਆ, ਆਹ ਦੇਖ ਲਓ ਵੀਰੇ। ਤੇ ਇਹਦਾ ਰੰਗ ਵਿੱਚੋਂ ਜੇ ਤੁਹਾਨੂੰ ਦਿਖ ਰਹੀ ਹੋਵੇ, ਵਿੱਚੋਂ ਉਹਦਾ ਰੰਗ ਆਗਾ। ਇਹ ਜਿਵੇਂ ਜਿਵੇਂ ਹੁੰਦੀ ਆਪਣੀ ਰਾਇਲ ਸਟੈਗ ਦੀ ਦਾਰੂ ਦੀ ਬੋਤਲ, ਜਿਵੇਂ ਉਹਦੇ ਵਰਗਾ ਇਹਦਾ ਰੰਗ ਆਗਾ।
ਤੇ ਆ ਸਾਡੇ ਹੈਗੇ ਨੇ ਜਿਹਨਾਂ ਦਾ ਚੈਨਲ ਹੈਗਾ, ਤੇ ਆਹ ਸਾਡੇ ਪਤੰਗ ਪਏ ਨੇ। ਹੁਣ ਅਸੀਂ ਆ ਇੰਡੀਆ ਵਾਲਾ ਪਤੰਗ ਚੜਾਵਾਂਗੇ ਜਿਹੜਾ ਉੱਤੇ ਪਿਆ ਹੈਗਾ, ਕਿਉਂਕਿ ਇੰਡੀਆ ਨੰਬਰ ਵਨ। ਹੋਰ ਵੀ ਪਤੰਗ ਉੱਡ ਰਹੇ ਨੇ, ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦਿਖਾਉਣੇ ਆ ਅਸੀਂ। ਉੱਥੇ ਉੱਡ ਰਿਹਾ ਇੱਕ ਪਤੰਗ, ਇੱਥੇ ਇੱਕ ਸੀ ਵੱਡੀ ਪੂਛ ਵਾਲਾ, ਉਹ ਵੀ ਸ਼ਾਇਦ ਉੱਡ ਰਿਹਾ ਹੋਵੇ। ਇੱਧਰ ਸੀਗਾ ਉਹ, ਉਹ ਦੇਖੋ ਇੱਕ ਹੋਰ ਪਤੰਗ ਉੱਡ ਰਿਹਾ ਹੈਗਾ, ਉਹ ਹੈਗਾ ਆਪਣਾ ਟਾਈਗਰ ਵਾਲਾ ਪਤੰਗ, ਉਹ ਤੇ ਟਾਈਗਰ ਦੀ ਬਣੀ ਹੋਈ ਆ। ਤੇ ਤੁਹਾਨੂੰ ਅਸੀਂ ਦਿਖਾਵਾਂਗੇ ਇੰਡੀਆ ਵਾਲਾ ਪਤੰਗ ਉਡਾ ਕੇ, ਠੀਕ ਹੋ। ਤੇ ਆ ਤੁਸੀਂ ਆਹ ਬੰਦੇ ਨਾਲ ਗੱਲ ਕਰੋ। ਹਾਂਜੀ ਕੈਮਰਾਮੈਨ।